Ravneet Bittu ਨੇ ਤਾਂ ਇੱਥੋਂ ਤੱਕ ਕਹਿਤਾ ਕਿ ਫੇਰ ਨਾ ਆਖਿਓ ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ ਭੇਜ ਦਾਂਗੇ। ਭਾਵ ਕਿਹੜੀ ਜੇਲ੍ਹ ਦੇ ਵਿੱਚ ਕਿਹਨੂੰ ਭੇਜਣਾ ਤੁਹਾਡੀ ਮੁੱਠੀ ਦੇ ਵਿੱਚ ਆ, ਤੁਹਾਡੇ ਲੀਡਰਾਂ ਦੀ ਮੁੱਠੀ ਦੇ ਵਿੱਚ ਆ। ਤੁਸੀਂ ਚਾਹੋ ਤਾਂ ਕਿਸੇ ਨੂੰ ਡਿਬਰੂਗੜ੍ਹ ਭੇਜ ਸਕਦੇ ਹੋ, ਫਿਰ ਲੋਕਤੰਤਰ ਕਿੱਥੇ ਆ? ਜਿਨ੍ਹਾਂ ਨੂੰ ਤੁਸੀਂ ਅੱਜ ਇਹ ਕਹਿ ਰਹੇ ਹੋ ਕਿ ਝੰਡੀਆਂ ਜੀਆਂ ਲੈ ਕੇ ਜਿਹੜਾ ਪਿੱਛੇ ਤੁਰੇ ਫਿਰਦੇ ਆ, ਉਸ ਵੇਲੇ ਤੁਸੀਂ ਇਸੇ ਬੀਜੇਪੀ ਨੂੰ ਇਹ ਕਹਿੰਦੇ ਸੀ ਕਿ ਮੈਂ ਤਾਂ ਇਹਨਾਂ ਦੇ ਛਿੱਤਰ ਨਾ ਮਾਰਾਂ, ਤੁਸੀਂ ਇਹਨਾਂ ਦੇ ਬੈਠਣ ਦੀ ਗੱਲ ਕਰਦੇ ਹੋ, ਤੇ ਅੱਜ ਜਦੋਂ ਉਸੇ ਬੀਜੇਪੀ ਦੀ ਝੋਲੀ ਦੇ ਵਿੱਚ ਆਏ ਤਾਂ ਫਿਰ ਤੁਸੀਂ ਫਿਰ ਉਸੇ ਬੀਜੇਪੀ ਦੇ ਗੁਣ ਗਾਉਣ ਲੱਗ ਗਏ। ਹੁਣ ਤੁਹਾਨੂੰ ਉਹੀ ਬੀਜੇਪੀ ਚੰਗੀ ਲੱਗਣ ਲੱਗ ਗਈ ਜਿਹੜਾ ਵੋਟਾਂ ਤੋਂ ਪਹਿਲਾਂ ਤੁਹਾਨੂੰ ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ ਭੇਜਣ ਦੀਆਂ ਗੱਲਾਂ ਕਰ ਰਿਹਾ, ਜਿਹੜਾ ਵੋਟਾਂ ਤੋਂ ਪਹਿਲਾਂ ਤੁਹਾਡੇ ਨਾਲ ਹਿਸਾਬ ਕਰਨ ਦੀਆਂ ਗੱਲਾਂ ਕਰ ਰਿਹਾ, ਜਦੋਂ ਉਹ ਜਿੱਤਿਆ ਤੇ ਕੱਲ੍ਹ ਨੂੰ ਤੁਹਾਡੇ ਨਾਲ ਕੀ ਕਰੂਗਾ? ਮਤਲਬ ਤੁਹਾਡਾ ਜਿਹੜਾ ਅਸਲੀ ਚਿਹਰਾ ਆ ਉਹ ਵੋਟਾਂ ਤੋਂ ਪਹਿਲਾਂ ਲੁਕਿਆ ਹੋਇਆ ਆ, ਤੇ ਵੋਟਾਂ ਤੋਂ ਬਾਅਦ ਇਹ ਚਿਹਰਾ ਤੁਹਾਡਾ ਨੰਗਾ ਹੋਊਗਾ। ਬਿੱਟੂ ਸਾਹਿਬ, ਜਿਹੜੇ ਕਿਸਾਨਾਂ ਨੂੰ ਤੁਸੀਂ ਕਹਿ ਰਹੇ ਹੋ ਇਹ ਉਹੀ ਕਿਸਾਨ ਨੇ ਜਿਨ੍ਹਾਂ ਦੇ ਪਿੱਛੇ ਤੁਸੀਂ ਜੰਤਰ ਮੰਤਰ ਦੇ ਵਿੱਚ ਧਰਨਾ ਲਾਇਆ ਸੀ, ਤੇ ਹੁਣ ਤਾਂ ਐਂ ਲੱਗਦਾ ਉਹ ਧਰਨਾ ਨਹੀਂ ਸੀ ਬਿੱਟੂ ਸਾਹਿਬ, ਤੁਹਾਡਾ ਡਰਾਮਾ ਸੀ। ਉਸ ਡਰਾਮੇ ਦੇ ਦੌਰਾਨ ਇਹ ਸਿੰਘੂ ਬਾਰਡਰ ਤੇ ਵੀ ਜਾਂਦੇ ਨੇ, ਕਿਸਾਨਾਂ ਦੇ ਵਿੱਚ ਵੀ ਜਾਂਦੇ ਨੇ।
ਹੂੰ
ਉਹ ਗੱਲ ਮੈਂ ਅੱਜ ਯਾਦ ਨਾ ਹੀ ਕਰਵਾਵਾਂ ਕਿ ਫਿਰ ਕਿਵੇਂ ਕਿਸਾਨਾਂ ਨੇ ਉੱਥੋਂ ਦਵੱਲੇ ਸੀ। ਜਦੋਂ ਦਿੱਲੀ ਜਾਂਦੇ ਕਿਸਾਨਾਂ ਨੂੰ ਰੋਕਿਆ ਗਿਆ, ਉਦੋਂ ਬੀਜੇਪੀ ਦੇ ਲਈ ਕਿਹਾ ਕਿ ਮੈਂ ਹਿਸਾਬ ਕਰੂੰਗਾ। ਉਦੋਂ ਤੁਸੀਂ ਨਹੀਂ ਕਹਿ ਸਕਦੇ ਸੀ ਬੀਜੇਪੀ ਦੇ ਨਾਲ ਹਿਸਾਬ ਕਰੂੰ, ਕਿਉਂਕਿ ਤੁਹਾਨੂੰ ਪਤਾ ਸੀ ਮੈਂ ਕੱਲ੍ਹ ਨੂੰ ਇਹਨਾਂ ਦੀ ਝੋਲੀ ਦੇ ਵਿੱਚ ਜਾਣਾ, ਤੇ ਜੇ ਮੈਂ ਅੱਜ ਇਹ ਕਹਿਤਾ ਤਾਂ ਇਹ ਨਾ ਹੋ ਇਹ ਨਾ ਹੋ ਜਾਏ ਕਿ ਆਪਦੀ ਇਹ ਝੋਲੀ ਪਿੱਛੇ ਹੀ ਕਰ ਲੈਣ।
ਹੂੰ ਹੂੰ ਹੂੰ
ਸ਼ਾਇਦ ਹੁਣ ਇਹ ਚੀਜ਼ ਚੱਲ ਰਹੀ ਹੈ ਕਿ ਕਿਹੜਾ ਉਮੀਦਵਾਰ ਬੀਜੇਪੀ ਨੂੰ ਸਭ ਤੋਂ ਜ਼ਿਆਦਾ ਖੁਸ਼ ਕਰੂਗਾ, ਕਿ ਆਪਦੇ ਪੰਜਾਬੀਆਂ ਦੇ ਲਈ, ਆਪਦੇ ਕਿਸਾਨਾਂ ਦੇ ਲਈ ਆਹ ਸ਼ਬਦਾਵਲੀ ਵਰਤੋ।
ਹੂੰ
ਸ਼ਾਇਦ ਉਹਦੇ ਲਈ ਵੱਡੀਆਂ ਵਜ਼ੀਰੀਆਂ ਹੋਣ, ਉਹਦੇ ਲਈ ਵੱਡੀਆਂ ਕੁਰਸੀਆਂ ਹੋਣ, ਉਹਦੇ ਲਈ ਵੱਡੇ ਅਹੁਦੇ ਹੋਣ, ਉਹਦੇ ਲਈ ਕਰੋੜਾਂ ਰੁਪਏ ਹੋਣ, ਕੀ ਪਤਾ ਹੁਣ ਕੀ ਹੋ ਸਕਦਾ।
ਹੂੰ ਹੂੰ ਹੂੰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ R M B television. Programme ਲੈ ਕੇ ਹਾਜ਼ਰ ਹੋਏ ਹਾਂ Gall Pte De, ਤੁਹਾਡੇ ਨਾਲ ਤੇ ਤੁਹਾਡੇ ਲਈ। ਗੱਲ ਕਰਾਂਗੇ ਜਿਵੇਂ ਹੰਸ ਰਾਜ ਹੰਸ ਭਾਜਪਾ ਦੇ ਉਮੀਦਵਾਰ ਲਗਾਤਾਰ ਚਰਚਾ 'ਚ ਰਹੇ ਆ, ਕਿਸਾਨਾਂ ਦੇ ਨਾਲ ਉਹਨਾਂ ਦਾ ਜਿਹੜਾ ਹੈਗਾ ਬੋਲਬਾਣੀ ਕਲੈਸ਼ ਚੱਲਦਾ ਰਿਹਾ, ਤੇ ਹੁਣ Ravneet Bittu ਜੋ ਲੁਧਿਆਣੇ ਤੋਂ ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਹਦੇ ਵਿੱਚ ਉਹ ਕਿਸਾਨਾਂ ਨੂੰ ਸਬਕ ਸਿਖਾਉਣ ਦੀ ਜਿਹੜੀ ਗੱਲ ਕਹਿ ਰਹੇ ਹੈ, ਤੇ ਇਹ ਗੱਲ ਅਸੀਂ ਚਰਚਾ 'ਚ ਕਰਾਂਗੇ। ਮੇਰੇ ਨਾਲ ਹੋਣਗੇ jass grewal. ਬਾਈ, ਕਿਵੇਂ ਦੇਖਦੇ ਹੋ? ਉਹ ਕਹਿੰਦੇ ਵੀ ਇਕੱਲੇ ਇਕੱਲੇ ਦਾ ਹਿਸਾਬ ਹੋਊਗਾ, ਵੀਡੀਓ ਬਣਾ ਰਹੇ ਆ, ਇਹ ਸਾਰੀਆਂ ਗੱਲਾਂ ਨੂੰ ਕਿਵੇਂ ਦੇਖ ਰਹੇ ਹੋ? ਤੇ ਡਿਬਰੂਗੜ੍ਹ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ।
ਸੁਰਿੰਦਰ, ਆਪਣਾ ਥੋੜਾ ਜਿਹਾ ਪਿੱਛੇ ਚੱਲਦੇ ਹਾਂ, ਜਦੋਂ ਤੋਂ ਜਿਹੜਾ ਹੈਗਾ ਸ਼ੁਰੂ ਹੋਇਆਗਾ ਚੋਣ ਪ੍ਰਚਾਰ ਸ਼ੁਰੂ ਹੁੰਦਾ, ਜਦੋਂ ਤੋਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਜਿਹੜੀ ਆਉਂਦੀ ਆ ਦਿੱਲੀ ਦੇ ਵਿੱਚ, ਜਿਹੜਾ ਹੈਗਾ ਆ ਰਾਮਲੀਲਾ ਗਰਾਊਂਡ ਦੇ ਵਿੱਚ ਵੱਡਾ ਇਕੱਠ ਹੁੰਦਾ, ਇਹ ਕਾਲ ਆਉਂਦੀ ਆ ਕਿ ਭਾਈ ਸਭ ਦਾ ਜਿਹੜਾ ਹੈਗਾ ਵਿਰੋਧ ਕਰਨਾ, ਵਿਰੋਧ ਪ੍ਰਦਰਸ਼ਨ ਕਰਨਾ, ਕਾਲੀਆਂ ਝੰਡੀਆਂ ਦਿਖਾਉਣੀਆਂ ਨੇ, ਚਲੋ ਸਵਾਲ ਜਵਾਬ ਜਿਹੜੇ ਹੈਗੇ ਆ ਉਹ ਕਰ ਰਹੇ ਆ ਕਿਸਾਨ ਆਗੂ।
ਹੂੰ ਹੂੰ ਹੂੰ
ਇਦਾਂ ਹੀ ਚੱਲਦਾ ਆ। ਤੁਸੀਂ ਥੋੜਾ ਜਿਹਾ ਪਿੱਛੇ ਜਾਓ ਤਾਂ ਸਭ ਤੋਂ ਪਹਿਲਾ ਬਿਆਨ ਜਿਹੜਾ ਹੈਗਾ ਉਹ ਹੌਬੀ ਧਾਲੀਵਾਲ ਹੋਰਾਂ ਦਾ ਆਉਂਦਾ ਆ।
ਹੂੰ
ਹੌਬੀ ਧਾਲੀਵਾਲ ਸਪਸ਼ਟ ਤੌਰ ਤੇ ਕਹਿੰਦੇ ਨੇ, ਸ਼ਬਦਾਵਲੀ ਗਾਲਾਂ ਤੱਕ ਦੀ ਕਹਿੰਦੇ ਨੇ ਕਿ ਗਾਲ ਫਿਰ ਮੈਨੂੰ ਵੀ ਕੱਢਣੀ ਆਉਂਦੀ ਆ।
ਹੂੰ
ਉਸ ਤੋਂ ਥੋੜਾ ਜਿਹਾ ਅੱਗੇ ਆ ਜਾਓ, ਹੰਸ ਰਾ ਹੰਸ ਦਾ ਬਿਆਨ ਜਿਹੜਾ ਹੈ ਆਉਂਦਾ ਆ।
ਹੂੰ
ਹੁਣ Ravneet Bittu ਦਾ ਬਿਆਨ ਆ ਗਿਆ।
ਹੂੰ
Ravneet Bittu ਨੇ ਤਾਂ ਹੱਦ ਹੀ ਕਰਤੀ।
ਹੂੰ
Ravneet Bittu ਨੇ ਤਾਂ ਇੱਥੋਂ ਤੱਕ ਕਹਿਤਾ ਕਿ ਫੇਰ ਨਾ ਆਖਿਓ ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ ਭੇਜ ਦਾਂਗੇ।
ਹੂੰ
ਭਾਵ ਇਹ ਆ ਕਿ ਇਹਨਾਂ ਨੇ ਤੰਤਰ ਮੰਤਰ, ਸਰਕਾਰੀ ਤੰਤਰ ਮੰਤਰ ਆਪਦੇ ਮੁੱਠੀਆਂ ਦੇ ਵਿੱਚ, ਆਪਦੇ ਹੱਥਾਂ ਦੇ ਵਿੱਚ ਆ।
ਹੂੰ
ਇਹ ਜਿਹਨੂੰ ਚਾਹਣ ਜਿਹੜੀਆਂ ਵੀ ਜੇਲ੍ਹਾਂ ਦੇ ਵਿੱਚ ਭੇਜ ਸਕਦੇ ਆ ਜੀ। ਫਿਰ ਲੋਕਤੰਤਰ ਕਿੱਥੇ ਆ?
ਹੂੰ
ਅੱਛਾ, ਜੇ ਤੁਸੀਂ ਚਾਹੋ ਤਾਂ ਕੋਈ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਾ ਸਕਦਾ ਆ।
ਹੂੰ।
ਕਿੱਥੇ ਆ ਜੀ ਲੋਕਤੰਤਰ ਫਿਰ?
ਹੂੰ
ਤੁਸੀਂ ਤਾਂ ਸਪਸ਼ਟ ਤੌਰ ਤੇ ਕਹਿਤਾ ਨਾ। ਦੂਜੀ ਗੱਲ, ਇਹ ਜਿਹੜਾ ਸਿੱਧਾ ਇਹਨਾਂ ਨੇ ਬਿਆਨ ਦਿੱਤਾ, ਕਹਿੰਦੇ ਨੇ ਕਿ ਫਿਰ ਮੈਂ ਫੋਟੋਆਂ ਵੀਡੀਓ ਰੱਖੀ ਬੈਠਾ, ਕੱਲੇ ਕੱਲੇ ਦਾ ਹਿਸਾਬ ਕਰੂੰਗਾ। ਆ ਜਿਹੜੇ ਕਹਿੰਦੇ ਝੰਡੀਆਂ ਜਿਹੀਆਂ ਚੱਕੀ ਫਿਰਦੇ ਆ। ਹੁਣ ਮੈਂ ਥੋੜੀਆਂ ਜਿਹੀਆਂ ਪਿਛਲੀਆਂ ਗੱਲਾਂ, ਇਹਨਾਂ ਦੇ ਪਿਛੋਕੜ ਦੀਆਂ ਗੱਲਾਂ ਜਿਹੜੀਆਂ ਮੈਂ ਉਹ ਮ, Ravneet Bittu ਸਾਹਿਬ ਨੂੰ ਯਾਦ ਜਿਹੜੀਆਂ ਜ਼ਰੂਰ ਕਰਵਾਉਣਾ ਚਾਹੂੰਗਾ।
ਹੂੰ
ਬਿੱਟੂ ਸਾਹਿਬ, ਜਿਹੜੇ ਕਿਸਾਨਾਂ ਨੂੰ ਤੁਸੀਂ ਕਹਿ ਰਹੇ ਹੋ, ਇਹ ਉਹੀ ਕਿਸਾਨ ਨੇ ਜਿਨ੍ਹਾਂ ਦੇ ਪਿੱਛੇ ਤੁਸੀਂ ਜੰਤਰ ਮੰਤਰ ਦੇ ਵਿੱਚ ਧਰਨਾ ਲਾਇਆ ਸੀ, ਤੇ ਹੁਣ ਤਾਂ ਐਂ ਲੱਗਦਾ ਉਹ ਧਰਨਾ ਨਹੀਂ ਸੀ ਬਿੱਟੂ ਸਾਹਿਬ, ਤੁਹਾਡਾ ਡਰਾਮਾ ਸੀ ਵੋਟਾਂ ਦੇ ਮਾਰਿਆਂ ਦੇ ਵਿੱਚ। ਜਿਹੜਾ ਤੁਸੀਂ ਉਹ ਡਰਾਮਾ ਕੀਤਾ ਸੀ, ਉਹ ਇਹਨਾਂ ਕਿਸਾਨਾਂ ਦੇ ਲਈ ਹੀ ਕੀਤਾ ਸੀ ਨਾ, ਜਿਨ੍ਹਾਂ ਨੂੰ ਤੁਸੀਂ ਅੱਜ ਇਹ ਕਹਿ ਰਹੇ ਹੋ ਕਿ ਝੰਡੀਆਂ ਜੀਆਂ ਲੈ ਕੇ ਜਿਹੜਾ ਪਿੱਛੇ ਤੁਰੇ ਫਿਰਦੇ ਆ। ਉਸ ਵੇਲੇ ਤੁਸੀਂ ਇਸੇ ਬੀਜੇਪੀ ਨੂੰ ਇਹ ਕਹਿੰਦੇ ਸੀ ਕਿ ਮੈਂ ਤਾਂ ਇਹਨਾਂ ਦੇ ਛਿੱਤਰ ਨਾ ਮਾਰਾਂ, ਇਨ ਤੁਸੀਂ ਇਹਨਾਂ ਦੇ ਬੈਠਣ ਦੀ ਗੱਲ ਕਰਦੇ ਹੋ। ਤੇ ਅੱਜ ਜਦੋਂ ਉਸੇ ਬੀਜੇਪੀ ਦੀ ਝੋਲੀ ਦੇ ਵਿੱਚ ਆਏ ਤਾਂ ਫਿਰ ਤੁਸੀਂ ਫਿਰ ਉਸੇ ਬੀਜੇਪੀ ਦੇ ਗੁਣ ਗਾਉਣ ਲੱਗ ਗਏ। ਹੁਣ ਤੁਹਾਨੂੰ ਉਹੀ ਬੀਜੇਪੀ ਚੰਗੀ ਲੱਗਣ ਲੱਗੀ, ਉਹੀ ਬੀਜੇਪੀ ਬਹੁਤੀ ਪਿਆਰੀ ਲੱਗਣ ਲੱਗੀ, ਲੱਗਣੀ ਵੀ ਚਾਹੀਦੀ ਹੈ। ਚਲੋ ਉਸ ਉਹਦੇ ਵਿੱਚ ਆਏ ਨੇ, ਹੁਣ ਡੋਰਾਂ ਇਹਨਾਂ ਦੀਆਂ ਉੱਪਰ ਨੇ। ਮੈਨੂੰ ਇਹ ਲੱਗਦਾ ਵੀ ਸ਼ਾਇਦ ਹੁਣ ਇਹ ਆਪਣੀ ਉੱਪਰਲੀ ਲੀਡਰਸ਼ਿਪ ਨੂੰ ਖੁਸ਼ ਕਰਨ ਦੇ ਲਈ ਪੰਜਾਬ ਦੇ ਲੀਡਰ ਜਿਹੜੇ ਆ ਬਿਆਨ ਦੇ ਰਹੇ ਆ ਕਿ ਭਾਈ ਉੱਪਰਲੀ ਲੀਡਰਸ਼ਿਪ ਨੂੰ ਸਭ ਤੋਂ ਵਧੇਰੇ ਖੁਸ਼ ਕਿਹੜਾ ਲੀਡਰ ਕਰੂਗਾ।
ਹੂੰ
ਹੌਬੀ ਧਾਲੀਵਾਲ ਨੇ ਬਿਆਨ ਦਿੱਤਾ, ਹੰਸ ਰਾਏ ਹੰਸ ਨੇ ਬਿਆਨ ਦਿੱਤਾ, ਹਾਲਾਂਕਿ ਉਸ ਤੋਂ ਬਾਅਦ ਮੁੱਕਰ ਗਏ। ਹੁਣ ਅ, Ravneet Bittu ਹੋਰਾਂ ਨੇ ਬਿਆਨ ਦਿੱਤਾ। ਤਾਂ ਮੈਨੂੰ ਲੱਗਦਾ ਇਹਨਾਂ ਦੀ ਰੇਸ ਲੱਗੀ ਹੋਈ ਆ ਕਿ ਸਭ ਤੋਂ ਵੱਧ ਖੁਸ਼ ਆਪਦੇ ਉੱਪਰ ਦੀ ਲੀਡਰਸ਼ਿਪ ਨੂੰ ਕਿਹੜਾ ਜਿਹੜਾ ਹੈਗਾ ਉਹ ਕਰਦਾ ਆ।
ਹੂੰ ਹੂੰ
ਹੁਣ ਬਿੱਟੂ ਸਾਹਿਬ ਕਿਸਾਨਾਂ ਦੀ ਗੱਲ ਕਰਦੇ ਨੇ, ਮਤਲਬ ਹਾਲਾਂਕਿ ਇਹ ਤਾਂ ਭਾਵੇਂ ਨਹੀਂ ਕਹਿੰਦੇ ਕਿਸਾਨ, ਪਰ ਉਹਨਾਂ ਨੇ ਇਹ ਸਪਸ਼ਟ ਤੌਰ ਤੇ ਜ਼ਰੂਰ ਕਿਹਾ ਜਿਹੜੇ ਝੰਡੀਆਂ ਜਿਹੀਆਂ ਲੈ ਕੇ ਫਿਰਦੇ ਨੇ। ਤਾਂ ਹੁਣ ਇਹਨਾਂ ਵੇਲਿਆਂ ਦੇ ਵਿੱਚ ਤਾਂ ਕਿਸਾਨ ਹੀ ਤੁਹਾਡੇ ਮਗਰ ਫਿਰਦੇ ਨੇ।
ਹੂੰ
ਅੱਛਾ, ਇਹ ਝੰਡੀਆਂ ਲੈ ਕੇ ਤੁਹਾਡੇ ਮਗਰ ਫਿਰਦੇ ਨੇ, ਸਵਾਲ ਜਵਾਬ ਕਰਦੇ ਨੇ, ਤੁਹਾਨੂੰ ਇਹ ਬੁਰੇ ਲੱਗੇ। ਤੁਸੀਂ ਅੱਜ ਕਹਿ ਰਹੇ ਹੋ ਕਿ ਇਹਨਾਂ ਦਾ ਮੈਂ ਹਿਸਾਬ ਕਰੂੰਗਾ। ਜਦੋਂ ਦਿੱਲੀ ਜਾਂਦੇ ਕਿਸਾਨਾਂ ਨੂੰ ਰੋਕਿਆ ਗਿਆ, ਉਦੋਂ ਬੀਜੇਪੀ ਦੇ ਲਈ ਕਿਹਾ ਕਿ ਮੈਂ ਹਿਸਾਬ ਕਰੂੰਗਾ।
ਹੂੰ
ਜਦੋਂ ਦਿੱਲੀ ਜਾਂਦੇ ਕਿਸਾਨਾਂ ਦੇ ਰਾਹਾਂ ਦੇ ਵਿੱਚ ਅੜਕਣਾ ਲਾਈਆਂ ਗਈਆਂ, ਕਿੱਲ ਗੱਡੇ ਗਏ, ਉਦੋਂ ਕਿਹਾ ਕਿ ਮੈਂ ਬੀਜੇਪੀ ਦੇ ਨਾਲ ਹਿਸਾਬ ਕਰੂੰਗਾ।
ਹੂੰ
ਜਦੋਂ ਦਿੱਲੀ ਜਾਂਦੇ ਕਿਸਾਨਾਂ ਤੇ ਅਥਰੂ ਗੈਸ ਤੇ ਗੋਲੇ ਚਲਾਏ ਗਏ, ਉਦੋਂ ਕਿਹਾ ਕਿ ਮੈਂ ਬੀਜੇਪੀ ਦੇ ਨਾਲ ਹਿਸਾਬ ਕਰੂੰਗਾ। ਜਦੋਂ ਸ਼ੁਭਕਰਨ ਦੀ ਸਿੱਧੀ ਗੋਲੀ ਮਾਰ ਕੇ ਉਹਦੀ ਮੌਤ ਹੁੰਦੀ ਆ, ਉਹਦਾ ਕਤਲ ਕੀਤਾ ਜਾਂਦਾ, ਉਦੋਂ ਕਿਹਾ ਕਿ ਮੈਂ ਬੀਜੇਪੀ ਦੇ ਨਾਲ ਹਿਸਾਬ ਕਰੂੰਗਾ।
ਹੂੰ
ਤੇ ਜਦੋਂ ਕਿਸਾਨਾਂ ਦੇ ਟਰੈਕਟਰ ਪੰਜਾਬ ਦੀਆਂ ਹੱਦਾਂ ਦੇ ਵਿੱਚ ਖੜੇ ਭੰਨੇ ਜਾਂਦੇ ਆ ਤੇ ਪੰਜਾਬ ਦੇ ਇੱਕ ਨੌਜਵਾਨ ਪ੍ਰਿਤਪਾਲ ਸਿੰਘ ਨੂੰ ਚੁੱਕ ਕੇ ਲੈ ਜਾਂਦੇ ਆ, ਕੁੱਟਿਆ ਜਾਂਦਾ ਆ, ਅੱਧ ਮਰਿਆ ਕਰ ਕਰ ਦਿੱਤਾ ਜਾਂਦਾ, ਉਦੋਂ ਕਿਹਾ ਕਿ ਮੈਂ ਬੀਜੇਪੀ ਦੇ ਨਾਲ ਹਿਸਾਬ ਕਰੂੰ। ਉਦੋਂ ਤੁਸੀਂ ਨਹੀਂ ਕਹਿ ਸਕਦੇ ਸੀ ਬੀਜੇਪੀ ਦੇ ਨਾਲ ਹਿਸਾਬ ਕਰੂੰ, ਕਿਉਂਕਿ ਤੁਹਾਨੂੰ ਪਤਾ ਸੀ ਮੈਂ ਕੱਲ੍ਹ ਨੂੰ ਇਹਨਾਂ ਦੀ ਝੋਲੀ ਦੇ ਵਿੱਚ ਜਾਣਾ, ਤੇ ਜੇ ਮੈਂ ਅੱਜ ਇਹ ਕਹਿਤਾ ਤਾਂ ਇਹ ਨਾ ਹੋ ਇਹ ਨਾ ਹੋ ਜਾਏ ਕਿ ਆਪਦੀ ਇਹ ਝੋਲੀ ਪਿੱਛੇ ਹੀ ਕਰ ਲੈਣ। ਕਿਉਂ? ਕਿਉਂਕਿ ਕੀ ਪਤਾ ਜੀ ਕੀ ਕੁਝ ਮਿਲਿਆ ਹੋਊ, ਕੀ ਪਤਾ ਕਰੋੜਾਂ ਮਿਲੇ ਹੋਣਗੇ, ਕੀ ਪਤਾ ਕਿਹੜੀਆਂ ਅਹੁਦੇਦਾਰੀਆਂ ਮਿਲੀਆਂ ਹੋਣਗੀਆਂ, ਕੀ ਪਤਾ ਕਿਹੜੀਆਂ ਕੁਰਸੀਆਂ ਤੁਹਾਡੀ ਉਡੀਕ ਕਰ ਰਹੀਆਂ ਹੋਣਗੀਆਂ ਕਿ ਆਪਦੇ ਪੰਜਾਬੀਆਂ ਦੇ ਲਈ, ਆਪਦੇ ਕਿਸਾਨਾਂ ਦੇ ਲਈ ਆਹ ਸ਼ਬਦਾਵਲੀ ਵਰਤੋ, ਫਿਰ ਆਹ ਕੁਰਸੀ ਮਿਲੂ, ਫਿਰ ਆਹ ਅਹੁਦਾ ਤੁਹਾਨੂੰ ਜਿਹੜਾ ਹੈਗਾ ਉਹ ਮਿਲੂਗਾ।
ਹੂੰ
ਪਰ ਇੱਕ ਗੱਲ ਹੋਰ ਯਾਰ, ਮੈਨੂੰ ਨਾ ਮਤਲਬ ਸਮਝ ਨਹੀਂ ਆਉਂਦੀ ਕਿ ਯਾਰ ਜਿਹੜੇ ਲੀਡਰ ਆ ਯਾਰ, ਉਹਦਾ ਸਟੈਂਡ ਪਤਾ ਨਹੀਂ ਕਿਉਂ ਨਹੀਂ ਹੁੰਦਾ, ਵੀ ਅੱਜ ਹੋਰ ਕੱਲ ਹੋਰ ਹਨਾ।
ਹੂੰ
ਉਹ ਉਹ ਇੱਕ ਤਿਤਲੀਆਂ ਵਾਲੀ ਜਿਹੜੀ ਗੱਲ ਕਰਦੇ ਨੇ, ਭਗਵੰਤ ਸਿੰਘ ਮਾਨ ਕਰਦੇ ਨੇ, ਉਹ ਤਿਤਲੀਆਂ ਵਾਲੀ ਗੱਲ ਕਰਦੇ ਨੇ, ਉਹ ਵਾਕਿਆ ਚ ਯਾਰ ਸਹੀ ਹੈ, ਲੀਡਰਾਂ ਤੇ ਢੁੱਕਦੀ ਆ।
ਹੂੰ
ਸਟੈਂਡ ਹੀ ਪਤਾ ਨਹੀਂ ਯਾਰ ਇਹਨਾਂ ਦਾ ਕਿਉਂ ਨਹੀਂ ਹੁੰਦਾ। ਮਤਲਬ ਤੁਸੀਂ ਅੱਜ ਜਿਹੜੀ ਪਾਰਟੀ ਨੂੰ ਨਿੰਦ ਰਹੇ ਹੋ, ਅੱਜ ਜਿਹੜੀ ਪਾਰਟੀ ਦੇ ਛਿੱਤਰ ਮਾਰਨ ਦੀ ਗੱਲ ਤੁਸੀਂ ਕਰ ਰਹੇ ਹੋ, ਕੱਲ੍ਹ ਨੂੰ ਉਸੇ ਪਾਰਟੀ ਦੀ ਝੋਲੀ ਦੇ ਵਿੱਚ ਜਾ ਕੇ ਬੈਠ ਜਾਂਦੇ ਹੋ। ਹੁਣ Ravneet Bittu ਹੋਰੇ ਜੰਤਰ ਮੰਤਰ ਦੇ ਵਿੱਚ ਧਰਨਾ ਲਾਇਆ, ਇੱਕ ਡਰਾਮਾ, ਹੁਣ ਤਾਂ ਡਰਾਮਾ ਹੀ ਕਹਾਂਗੇ ਨਾ ਕਿ ਇੱਕ ਡਰਾਮਾ ਕੀਤਾ। ਉਸ ਡਰਾਮੇ ਦੇ ਦੌਰਾਨ ਇਹ ਸਿੰਘੂ ਬਾਰਡਰ ਤੇ ਵੀ ਜਾਂਦੇ ਨੇ, ਕਿਸਾਨਾਂ ਦੇ ਵਿੱਚ ਵੀ ਜਾਂਦੇ ਨੇ। ਉਹ ਗੱਲ ਮੈਂ ਅੱਜ ਯਾਦ ਨਾ ਹੀ ਕਰਵਾਵਾਂ ਕਿ ਫਿਰ ਕਿਵੇਂ ਕਿਸਾਨਾਂ ਨੇ ਉੱਥੋਂ ਦਵੱਲੇ ਸੀ ਤੇ ਕਿਵੇਂ ਫਿਰ ਉੱਥੋਂ ਜਿਹੜੇ ਹੈਗੇ ਆ ਵਾਪਸ ਪੁੱਠੇ ਪੈਰੀ ਜਿਹੜੇ ਵਾਪਸ ਪਰਤੇ ਸੀ। ਤੇ ਪਿਛਲੇ ਦਿਨਾਂ ਦੀ ਗੱਲ ਹੀ ਦੱਸਦੇ ਮੈਂ, ਇੱਕ ਵੀਡੀਓ ਜਿਹੜੀ ਉਹ ਵੀ ਵਾਇਰਲ ਹੋ ਰਹੀ ਹੈ ਪਿੰਡਾਂ ਦੇ ਵਿੱਚ ਜਾਂਦਿਆਂ ਦੀ। ਪਿੰਡਾਂ ਦੇ ਵਿੱਚ ਉਸ ਤੋਂ ਬਾਅਦ ਪਤਾ ਲੱਗਦਾ ਕਿ ਇੱਥੇ ਕਿਸਾਨਾਂ ਦਾ ਵਿਰੋਧ ਪ੍ਰਦਰਸ਼ਨ ਆ, ਤਾਂ ਕਹਿੰਦੇ ਉਸ ਤੋਂ ਬਾਅਦ ਭੱਜ ਕੇ ਗੱਡੀਆਂ ਦੇ ਵਿੱਚ ਬੈਠ ਕੇ ਵਾਪਸੀ ਵੀ ਇਹਨਾਂ ਦੀ ਉੱਥੋਂ ਹੋਈ ਹੈ। ਤਾਂ ਮਤਲਬ ਇਹ ਹੈ ਨਾ ਕਿ ਚਲੋ ਜੇ ਤੁ ਤੁਹਾਡੇ ਵਾਕਿਆ ਦੇ ਵਿੱਚ ਇਹ ਬਿਆਨ ਨੇ, ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਕਿਹਾ ਸੀ ਕਿ ਜਾਂ ਤਾਂ ਜੋ ਗੱਲ ਕਹਿਣੇ ਹੋ ਉਹ ਤੇ ਖਰੇ ਉਤਰਿਆ ਕਰੋ, ਉਹ ਤੇ ਖੜੇ ਰਿਹਾ ਕਰੋ, ਉਹ ਤੇ ਸਟੈਂਡ ਲਿਆ ਕਰੋ। ਕਿ ਤੁਹਾਡੇ ਬਿਆਨ ਇਹੀ ਨੇ, ਤਾਂ ਫਿਰ ਕਿਸਾਨ ਆਗੂ ਜਾਂ ਕਿਸਾਨ ਜਿਹੜੇ ਨੇ ਉਹ ਤਾਂ ਤੁਹਾਨੂੰ ਸਵਾਲ ਕਰਨ ਦੇ ਲਈ, ਮਿਲਣ ਦੇ ਲਈ ਖੜੇ ਨੇ। ਉਹਨਾਂ ਦੇ ਕੋਲ ਜਾ ਕੇ ਉਹਨਾਂ ਦੇ ਵਿੱਚ ਬੈਠ ਕੇ ਇਹੀ ਗੱਲ ਕਹਿ ਦਿਓ, ਫਿਰ ਗੱਲ ਨਿਬੇੜੋ ਪਰੇ, ਇਹ ਗੱਲ ਕਹੋ। ਪਰ ਇੱਥੇ ਇੱਕ ਗੱਲ ਹੋਰ ਆ, ਇੱਕ ਉਮੀਦਵਾਰ ਜਿਹੜਾ ਵੋਟਾਂ ਤੋਂ ਪਹਿਲਾਂ ਤੁਹਾਨੂੰ ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ ਭੇਜਣ ਦੀਆਂ ਗੱਲਾਂ ਕਰ ਰਿਹਾ, ਜਿਹੜਾ ਵੋਟਾਂ ਤੋਂ ਪਹਿਲਾਂ ਤੁਹਾਡੇ ਨਾਲ ਹਿਸਾਬ ਕਰਨ ਦੀਆਂ ਗੱਲਾਂ ਕਰ ਰਿਹਾ, ਜਦੋਂ ਕੱਲ੍ਹ ਨੂੰ ਉਹਨੂੰ ਵੋਟਾਂ ਪੈਣਗੀਆਂ, ਚਾਰ ਵੋਟਾਂ ਉਹਦੇ ਹਿੱਸੇ ਦੇ ਵਿੱਚ ਪਈਆਂ, ਜਦੋਂ ਉਹ ਜਿੱਤਿਆ ਤੇ ਕੱਲ੍ਹ ਨੂੰ ਤੁਹਾਡੇ ਨਾਲ ਕੀ ਕਰੂਗਾ? ਮਤਲਬ ਤੁਹਾਡਾ ਜਿਹੜਾ ਅਸਲੀ ਚਿਹਰਾ ਆ ਉਹ ਵੋਟਾਂ ਤੋਂ ਪਹਿਲਾਂ ਲੁਕਿਆ ਹੋਇਆ ਆ, ਤੇ ਵੋਟਾਂ ਤੋਂ ਬਾਅਦ ਇਹ ਚਿਹਰਾ ਤੁਹਾਡਾ ਨੰਗਾ ਹੋਊਗਾ, ਇਹ ਚਿਹਰਾ ਤੁਹਾਡਾ ਆਊਗਾ। ਤੇ ਇਹ ਮੈਨੂੰ ਲੱਗਦਾ ਸ਼ਾਇਦ ਕਿਸਾਨਾਂ ਨੇ ਵੋਟਾਂ ਤੋਂ ਪਹਿਲਾਂ ਹੀ ਨੰਗਾ ਕਰਤਾ। ਜੋਗਿੰਦਰ ਸਿੰਘ ਉਗਰਾਹਾਂ ਦੀ ਅੱਜ ਮੈਂ ਸਪੀਚ ਵੀ ਸੁਣ ਰਿਹਾ ਸੀ, ਉਗਰਾਹਾਂ ਸਾਹਿਬ ਕਹਿੰਦੇ ਸੀ ਕਿ ਆਹੀ ਚੀਜ਼ ਤਾਂ ਅਸੀਂ ਤੁਹਾਡੀ ਦਿਖਾਉਣਾ ਚਾਹੁੰਦੇ ਸੀ ਜਿਹੜੀ ਤੁਸੀਂ ਆਪਦੀ ਚੀਜ਼ ਦਿਖਾਤੀ। ਜਿਹੜਾ ਚਿਹਰਾ ਲੋਕਾਂ ਦੇ ਵਿੱਚ ਅਸੀਂ ਨੰਗਾ ਕਰਨਾ ਚਾਹੁੰਦੇ ਸੀ ਉਹ ਤੁਸੀਂ ਆਪਦਾ ਹੀ ਆਪੇ ਨੰਗਾ ਕਰਤਾ ਕਿ ਭਾਈ ਵੋਟਾਂ ਦੇ ਲਈ ਹੁਣ ਅਸੀਂ ਆਮ ਲੋਕਾਂ ਦੇ ਵਿੱਚ ਆਉਣੇ ਆ, ਵੋਟਾਂ ਦੇ ਲਈ ਹੁਣ ਅਸੀਂ ਆਹ ਘਰਾਂ ਦੇ ਵਿੱਚ ਆਉਣੇ ਆ, ਵੋਟਾਂ ਤੋਂ ਬਾਅਦ ਅਸੀਂ ਆਹ ਕੁਝ ਕਰਾਂਗੇ। ਅਸਲ ਦੇ ਵਿੱਚ ਹੜਬੜਾਹਟ ਦੇ ਵਿੱਚ ਆ, ਹੜਬੜਾ ਹੜਬੜਾਹਟ ਆ, ਕਿਉਂਕਿ ਇਹ ਚੀਜ਼ਾਂ ਪਹਿਲੀ ਵਾਰ ਹੋ ਰਹੀਆਂ ਨੇ ਚੋਣਾਂ ਵੇਲੇ ਕਿ ਲੀਡਰਾਂ ਨੂੰ ਲੋਕ ਸਵਾਲ ਕਰ ਰਹੇ ਨੇ। ਸ਼ਾਇਦ ਲੀਡਰ ਇਹ ਚਾਹੁੰਦੇ ਨਹੀਂ ਕਿ ਸਾਨੂੰ ਸਵਾਲ ਹੋਵੇ। ਮੈਂ ਇੱਕ ਲੀਡਰ ਦੀ, ਮੈਂ ਕਿਸੇ ਭਾਜਪਾ ਦੀ ਗੱਲ ਨਹੀਂ ਕਰ ਰਿਹਾ, ਮੈਂ ਹਰ ਹਰ ਪਾਰਟੀ ਦੇ ਲੀਡਰ ਦੀ ਗੱਲ ਕਰ ਰਿਹਾ। ਤੁਸੀਂ ਇੱਕ ਨਾ ਇੱਕ ਇੱਕ ਸੇਫ ਜ਼ੋਨ ਹੁੰਦਾ ਹਰ ਲੀਡਰ ਦਾ, ਚਾਹੇ ਤੁਸੀਂ interview ਕਰ ਰਹੇ ਹੋ, interview ਦੇ ਦੌਰਾਨ ਵੀ ਜਿੰਨਾ ਚਿਰ ਉਹਨੂੰ ਉਸ ਸੇਫ ਜ਼ੋਨ ਦੇ ਵਿੱਚ ਰੱਖੋਗੇ ਤਾਂ ਲੀਡਰ ਖੁਸ਼ ਆ, ਹਾਂਜੀ ਠੀਕ ਹੈ ਜੀ ਠੀਕ ਆ। ਜਦੋਂ ਦੋ ਚਾਰ ਸਵਾਲ ਐਸੇ ਵੈਸੇ ਹੋ ਗਏ ਤਾਂ ਉਦੋਂ ਲੀਡਰ ਹੜਬੜਾਹਟ ਦੇ ਵਿੱਚ ਆ ਜਾਂਦਾ। ਲੀਡਰ ਵੀ ਝਟਪਟ ਜਿਹੜਾ ਹੈਗਾ ਉਹ ਉਹਨਾਂ ਨੂੰ ਨਾ ਗੁੱਸਾ ਲੱਗਣ ਲੱਗ ਜਾਂਦਾ ਕਿ ਯਾਰ ਇਹ ਸਵਾਲ ਮੈਥੋਂ ਕਿਵੇਂ ਕਰ ਲਏ। ਤਾਂ ਉਹ ਗੱਲ ਆ, ਕਿਉਂਕਿ ਇਹਨਾਂ ਨੂੰ ਹੁਣ ਸਿੱਧਿਆਂ ਸਪਸ਼ਟ ਤੌਰ ਤੇ ਸੜਕਾਂ ਤੇ ਆਮ ਲੋਕਾਂ ਦੇ ਵਿਚਕਾਰ ਸੱਥਾਂ ਦੇ ਵਿੱਚ ਇਹਨਾਂ ਨੂੰ ਸਵਾਲ ਹੋਣ ਲੱਗ ਗਏ। ਸਵਾਲ ਵੀ ਉਹ ਜਿਨ੍ਹਾਂ ਦਾ ਇਹਨਾਂ ਕੋਲੇ ਕੋਈ ਜਵਾਬ ਨਹੀਂ। ਜਿਵੇਂ ਮੈਂ ਪਹਿਲਾਂ ਵੀ ਗੱਲ ਕਰੀ ਆ ਕਿ ਇਹ ਕਹਿੰਦੇ ਨੇ ਕਿ ਸਾਨੂੰ ਐਂ ਫਿਰ ਤੁਸੀਂ ਵੋਟਾਂ ਮੰਗਣ ਤੋਂ ਰੋਕ ਲਓਗੇ, ਸਾਨੂੰ ਐਂ ਫਿਰ ਵੋਟਾਂ ਨਹੀਂ ਪੈਣੀਆਂ।
ਕਿਸਾਨ ਤਾਂ ਇਹ ਕਹਿ ਹੀ ਨਹੀਂ ਰਹੇ ਕਿ ਤੁਹਾਨੂੰ ਵੋਟਾਂ ਇੱਦਾਂ ਨਹੀਂ ਪੈਣੀਆਂ ਜਾਂ ਵੋਟਾਂ ਤੁਹਾਨੂੰ ਇੱਦਾਂ ਨਹੀਂ ਨਹੀਂ ਪੈਣ ਦੇਣੀਆਂ।
ਹੂੰ ਹੂੰ
ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਉਣੀਆਂ ਉਹ ਤਾਂ ਪਾਉਣਗੇ, ਉਹ ਤਾਂ ਆਪਣੇ ਸਵਾਲ ਲਈ ਖੜ੍ਹੇ ਨੇ, ਉਹਨਾਂ ਸਵਾਲਾਂ ਦਾ ਜਵਾਬ ਦਿਓ।
ਹੂੰ
ਤੇ ਇੱਕ ਗੱਲ ਹੋਰ, ਇੱਕ ਗੱਲ ਕਿਸਾਨਾਂ ਨੂੰ ਵੀ ਸਪਸ਼ਟ ਪਤਾ ਕਿ ਇੱਕ ਤਰੀਕ ਤੱਕ ਹੀ ਸਾਡਾ ਇਹ ਆ, ਇੱਕ ਤਰੀਕ ਤੱਕ ਹੀ ਸਵਾਲ ਪੁੱਛਣੇ ਆ।
ਹੂੰ ਹੂੰ
ਉਸ ਤੋਂ ਬਾਅਦ ਤਾਂ ਇਹਦੇ ਵਿੱਚ ਕੋਈ ਦੋ ਰਾਏ ਵੀ ਨਹੀਂ ਹੈਗੀ ਕਿ ਜੇਕਰ ਬੀਜੇਪੀ ਸਰਕਾਰ ਦੁਬਾਰਾ ਆਉਂਦੀ ਆ ਤਾਂ ਜਿਸ ਤਰ੍ਹਾਂ ਦੇ ਨਾਲ ਇਹ ਕਹਿ ਰਿਹਾ ਹੰਸਰਾ, ਮਤਲਬ ਹੁਣ ਕੁਛ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਬੰਦ ਕਮਰਾ ਮੀਟਿੰਗ ਦੇ ਵਿੱਚ ਹੁੰਦੀਆਂ ਨੇ, ਤਾਂ ਉਹ ਗੱਲਾਂ ਤੁਹਾਡੇ ਦਿਮਾਗ ਦੇ ਵਿੱਚ ਬੈਠ ਜਾਂਦੀਆਂ ਨੇ।
ਹੂੰ
ਫਿਰ ਜਦੋਂ ਤੁਸੀਂ ਲੋਕਾਂ ਦੇ ਵਿੱਚ ਆਉਂਦੇ ਹੋ, ਗੁੱਸੇ ਦੇ ਵਿੱਚ ਹੁੰਦੇ ਹੋ, ਹੜਬੜਾਹਟ ਦੇ ਵਿੱਚ ਹੁੰਦੇ ਹੋ, ਤਾਂ ਕੋਈ ਕੋਈ ਸੰਕੇਤ ਤੁਹਾਡੇ ਉਹ ਦਿਮਾਗ ਦੇ ਵਿੱਚੋਂ ਨਿਕਲ ਕੇ ਤੁਹਾਡੀ ਜ਼ੁਬਾਨ ਤੇ ਤੁਹਾਡੇ ਬੋਲਾਂ ਦੇ ਵਿੱਚ ਆ ਜਾਂਦੇ ਨੇ।
ਹੂੰ ਅੱਛਾ, ਇਹਦੇ ਵਿੱਚ ਮੈਂ ਇਹੀ ਗੱਲ ਕਹਿ ਕਰ ਰਿਹਾ ਸੀਗਾ, ਸੋਚ ਰਿਹਾ ਸੀ ਵੀ ਜਿਵੇਂ ਪੰਜਾਬ ਦਾ ਸਿਆਸੀ ਮਾਹੌਲ ਆ ਬਾਈ, ਇਹ ਬੀਜੇਪੀ ਨੂੰ ਬੜਾ ਰਾਸ ਨਹੀਂ ਆਉਂਦਾ।
ਹੂੰ ਹੂੰ
ਦੂਸਰੀ ਪਾਸੇ ਜਿਵੇਂ ਵਿਰੋਧ ਹੋ ਰਿਹਾ ਲਗਾਤਾਰ ਕਿਸਾਨ ਕਰ ਰਹੇ ਆ, ਕਿਤੇ ਇਹਨਾਂ ਨੂੰ ਲੱਗਦਾ ਨਹੀਂ ਵੀ ਚੱਲ ਮੋਦੀ ਵਰਗਿਆਂ ਨੂੰ ਜਾਂ ਵੱਡੇ ਲੀਡਰ ਇਹਨਾਂ ਨੂੰ ਖੁਸ਼ ਕਰਨ ਲਈ ਆਏ ਤਾਂ ਕਹਿ ਦੋ ਵੀ ਅਸੀਂ ਤਾਂ ਹਰ ਬਾਹ ਲਾਈ ਜੀ ਕਿਸਾਨ ਨੂੰ, ਇੱਥੋਂ ਤੱਕ ਕਹਿ ਤਾ ਵੋਟਾਂ ਨਹੀਂ ਪਈਆਂ ਤਾਂ ਅਸੀਂ ਕਰੀਏ।
ਹੂੰ ਇਹ ਤਾਂ ਸੁਭਾਵਿਕ ਤੌਰ ਤੇ ਹੁੰਦਾ ਹੀ ਹੈ। ਤਾਂ ਮੈਂ ਪਹਿਲਾਂ ਹੀ ਗੱਲ ਕਹਿ ਰਿਹਾ ਨਾ ਕਿ ਸ਼ਾਇਦ ਹੁਣ ਇਹ ਚੀਜ਼ ਚੱਲ ਰਹੀ ਹੈ ਕਿ ਕਿਹੜਾ ਉਮੀਦਵਾਰ ਭਾਜਪਾ ਨੂੰ, ਬੀਜੇਪੀ ਨੂੰ ਸਭ ਤੋਂ ਜ਼ਿਆਦਾ ਖੁਸ਼ ਕਰੂਗਾ।
ਹੂੰ ਹੂੰ ਹੂੰ
ਸ਼ਾਇਦ ਮੈਂ ਉਹੀ ਗੱਲ ਕਰ ਉਹੀ ਗੱਲ ਕਹੀ ਹੈ ਨਾ ਕਿ ਸ਼ਾਇਦ ਉਹਦੇ ਲਈ ਵੱਡੀਆਂ ਵਜ਼ੀਰੀਆਂ ਹੋਣ, ਉਹਦੇ ਲਈ ਵੱਡੀਆਂ ਕੁਰਸੀਆਂ ਹੋਣ, ਉਹਦੇ ਲਈ ਵੱਡੇ ਅਹੁਦੇ ਹੋਣ, ਉਹਦੇ ਲਈ ਕਰੋੜਾਂ ਰੁਪਏ ਹੋਣ।
ਹੂੰ ਹੂੰ ਹੂੰ
ਕੀ ਪਤਾ ਹੁਣ ਕੀ ਹੋ ਸਕਦਾ, ਕਿਉਂਕਿ ਅਸੀਂ ਤਾਂ ਬੰਦ ਕਮਰਾ ਮੀਟਿੰਗਾਂ ਦੇ ਵਿੱਚ ਜਾਂ ਉਹਨਾਂ ਦੇ ਵਿੱਚ ਨਹੀਂ ਸੀ, ਸਾਨੂੰ ਕੀ ਪਤਾ ਹੋਵੇ ਕੀ ਹੋ ਸਕਦਾ।
ਹੂੰ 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 ਕੀ ਹੋ ਸਕਦਾ?
ਕੁਝ ਨਾ ਕੁਝ ਤਾਂ ਹੋਊਗਾ ਹੀ ਨਾ, ਕਿਉਂਕਿ ਜਿਨ੍ਹਾਂ ਲੋਕਾਂ ਦੇ ਵਿੱਚ ਰਹੇ ਹੋ, ਜਿਨ੍ਹਾਂ ਦੇ ਲਈ ਧਰਮ ਧਰਨਿਆਂ ਦਾ ਡਰਾਮਾ ਕੀਤਾ, ਜਿਨ੍ਹਾਂ ਲੋਕਾਂ ਦੇ ਵਿੱਚ ਆ ਕੇ ਹੱਥ ਬੰਨੇ, ਜਿਨ੍ਹਾਂ ਲੋਕਾਂ ਤੋਂ ਵੋਟਾਂ ਮੰਗੀਆਂ, ਅੱਜ ਉਹਨਾਂ ਨਾਲ ਹਿਸਾਬ ਕਰਨ ਦੀ ਗੱਲ ਕਰ ਰਹੇ ਹੋ, ਅੱਜ ਉਹਨਾਂ ਦੀਆਂ ਫੋਟੋਆਂ ਵੀਡੀਓ ਦੇ ਥਰੂ ਉਹਨਾਂ ਨੂੰ ਡਿਬਰੂਗੜ੍ਹ ਸਿੱਟਣ ਦੀ ਗੱਲ ਕਰ ਰਹੇ ਹੋ, ਤਾਂ ਪਿੱਛੇ ਫਿਰ ਕੋਈ ਨਾ ਕੋਈ ਲਾਲਚ ਜਾਂ ਕੋਈ ਨਾ ਕੋਈ ਸ਼ੈ ਤਾਂ ਕੰਮ ਕਰ ਹੀ ਰਹੀ ਹੈ ਨਾ।
ਹੂੰ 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 ਅੱਛਾ, ਡਿਬਰੂਗੜ੍ਹ ਦੀ ਜਿਵੇਂ ਉਹਨੇ ਗੱਲ ਕੀਤੀ, ਇੱਕ ਹਿਸਾਬ ਨਾਲ ਫਿਰ ਜਿਵੇਂ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਨੂੰ ਉੱਥੇ ਰੱਖਿਆ ਹੋਇਆ, ਮਤਲਬ ਇੱਕ ਹਿਸਾਬ ਨਾਲ ਉਹਨਾਂ ਨੇ ਉਹਨਾਂ ਬੰਦਿਆਂ ਨੂੰ ਵੀ ਟਾਰਗੇਟ ਕੀਤਾ।
ਹੂੰ ਇਹ ਤਾਂ ਇਹ ਤਾਂ ਇੱਕ ਉਹਨਾਂ ਨੂੰ ਟਾਰਗੇਟ ਕੀਤਾ, ਉਹਨਾਂ ਦਾ ਟਾਰਗੇਟ Ravneet Bittu ਜਿਹੜੇ ਨੇ ਉਹ ਪਿਛਲੇ ਦਿਨੀ ਵੀ ਕਰਦੇ ਨਜ਼ਰ ਆਏ। ਉਹ ਕਹਿੰਦੇ ਸੀ ਕਿ ਜੇਕਰ ਪੰਜਾਬ ਦੇ ਵਿੱਚ ਜੇ ਪੰਜਾਬ ਜੇ ਅੰਮ੍ਰਿਤਪਾਲ ਨੂੰ ਜਿਤਾਉਣਾ ਤਾਂ ਇਹ ਸਮਝ ਲਓ ਪੰਜਾਬ ਹੀ ਛੱਡ ਜਿਓ, ਜੇ ਸ਼ਾਂਤੀ ਬਣਾਈ ਰੱਖਣੀ ਆ ਤਾਂ ਤੁਸੀਂ ਜਿਹੜਾ ਹੈਗਾ ਉਹ ਮੋਦੀ ਨੂੰ, ਨਰਿੰਦਰ ਮੋਦੀ ਹੋਰਾਂ ਨੂੰ ਵੋਟ ਪਾ ਦਿਓ, ਬੀਜੇਪੀ ਨੂੰ ਵੋਟ ਪਾ।
ਹੂੰ ਹੂੰ ਹੂੰ
ਉਹ ਸਿੱਧੇ ਤੌਰ 'ਤੇ ਕਹਿ ਰਹੇ ਸੀ ਕਿ ਭਾਈ ਜੇ ਪੰਜਾਬ 'ਚ ਰਹਿਣਾ ਤਾਂ ਮੈਨੂੰ ਵੋਟ ਪਾਇਓ, ਤੇ ਜੇ ਪੰਜਾਬ ਦੇ ਵਿੱਚੋਂ ਤੁਸੀਂ ਛੱਡਣਾ, ਪੰਜਾਬ ਨੂੰ ਛੱਡ ਕੇ ਉਤਰਨਾ, ਪੰਜਾਬ ਨੂੰ ਉਜਾੜਾ ਕਰਨਾ ਤਾਂ ਕਹਿੰਦੇ ਸੀ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਇਓ।
ਹੂੰ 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 ਹੂੰ
ਇਹ ਤਾਂ ਕੋਈ ਦੋ ਰਾਏ ਨਹੀਂ, ਤਾਂ ਸਪਸ਼ਟ ਤੌਰ ਤੇ ਉਹ ਬੋਲ ਬੋਲਦੇ ਹੀ ਆਏ ਨੇ।
ਹੂੰ ਹੂੰ
ਪਰ ਗੱਲ ਇੱਥੇ ਆ ਨਾ ਕਿ ਇਹ ਵੀ ਵੱਡਾ ਸਵਾਲ ਆ ਨਾ ਕਿ ਮਤਲਬ ਇਹ ਤਾਂ ਫਿਰ ਇਹ ਹੋ ਗਿਆ ਕਿ ਕਿਹੜੀ ਜੇਲ੍ਹ ਦੇ ਵਿੱਚ ਕਿਹਨੂੰ ਭੇਜਣਾ ਤੁਹਾਡੀ ਮੁੱਠੀ ਦੇ ਵਿੱਚ ਆ, ਤੁਹਾਡੇ ਲੀਡਰਾਂ ਦੀ ਮੁੱਠੀ ਦੇ ਵਿੱਚ ਆ।
ਹੂੰ
ਤੁਸੀਂ ਚਾਹੋ ਤਾਂ ਕਿਸੇ ਨੂੰ ਡਿਬਰੂਗੜ੍ਹ ਭੇਜ ਸਕਦੇ ਹੋ, ਤੁਸੀਂ ਚਾਹੋ ਤਾਂ ਕਿਸੇ ਨੂੰ ਵੀ ਕਿਸੇ ਨੂੰ ਵੀ ਬਾਹਰ ਕੱਢ ਸਕਦੇ ਹੋ।
ਹੂੰ
ਇਹ ਤਾਂ ਹੋ ਹੀ ਰਿਹਾ ਨਾ, ਇਹ ਤਾਂ ਇਹ ਤਾਂ ਤੁਸੀਂ ਕਰ ਹੀ ਰਹੇ ਹੋ ਨਾ।
ਹੂੰ
ਸਾਸੇ ਸਾਧ ਦੀਆਂ ਪੈਰੋਲ ਦੀ ਗੱਲ ਕਰ ਲਈਏ, ਜਦੋਂ ਜਦੋਂ ਵੋਟਾਂ ਹੁੰਦੀਆਂ ਝਟਪਟ ਪੈਰੋਲ ਜਿਹੜੀ ਦੇ ਦਿੱਤੀ ਜਾਂਦੀ ਆ।
ਹੂੰ ਹੂੰ
ਤਾਂ ਹੁਣ ਇਹ ਚੀਜ਼ ਵੀ ਤੁਸੀਂ ਸਪਸ਼ਟ ਕਰਤੀ ਕਿ ਸਾਡੇ ਹੱਥ ਦੇ ਵਿੱਚ ਆ ਭਾਈ ਡਿਬਰੂਗੜ੍ਹ ਭੇਜਣਾ ਜਾਂ ਕਿੱਥੇ ਭੇਜਣਾ, ਸਿੱਧੀ ਧਮਕੀ ਆ।
ਹੂੰ ਹੂੰ
ਹੁਣ ਵੱਡੀ ਗੱਲ ਇੱਥੇ ਸਵਾਲ ਤਾਂ ਇਲੈਕਸ਼ਨ ਕਮਿਸ਼ਨ ਤੇ ਵੀ ਖੜਾ ਹੁੰਦਾ ਕਿ ਬੀਜੇਪੀ ਦੇ ਉਮੀਦਵਾਰ, ਉਮੀਦਵਾਰਾਂ ਦੇ ਸਮਰਥਕ ਪੰਜਾਬ ਦੇ ਵਿੱਚ ਵੱਖੋ ਵੱਖ ਸਟੇਜਾਂ ਤੇ ਆ ਕੇ ਲਗਾਤਾਰ ਬਿਆਨਬਾਜ਼ੀ ਕਰ ਰਹੇ ਆ, ਲਗਾਤਾਰ ਕੂੜ ਪ੍ਰਚਾਰ ਕਰ ਰਹੇ ਆ, ਜਾਂ ਲਗਾਤਾਰ ਮੈਂ ਇਹ ਕਹਿ ਰਿਹਾ ਕਿ ਅੱਗ ਆਪਣੇ ਮੂੰਹ ਚੋਂ ਵਰਾ ਰਹੇ ਆ।
ਹੂੰ ਹੂੰ ਹੂੰ
ਇਲੈਕਸ਼ਨ ਕਮਿਸ਼ਨ ਨੇ Ravneet Bittu ਹੋਰਾਂ ਤੇ ਹੁਣ ਕੀ ਕਾਰਵਾਈ ਕਰਨਗੇ?
ਹੂੰ
ਬੇਨਤੀ ਇਹੀ ਹੈ ਕਿ ਕਾਰਵਾਈ ਕਰਨੀ ਰਵਨੀਤ ਬਿੱਟੂ ਹੋਰਾਂ ਤੇ ਬਣਦੀ ਆ, ਕਿਉਂਕਿ ਹੌਬੀ ਧਾਲੀਵਾਲ ਤੋਂ ਸ਼ੁਰੂ ਹੋਇਆ, ਅੱਗੇ ਆਉਂਦੇ ਆਉਂਦੇ ਹੰਸ ਰਹਿੰਸ ਤੱਕ ਪਹੁੰਚਿਆ, ਹੁਣ ਰਵਨੀਤ ਬਿੱਟੂ ਤੱਕ ਪਹੁੰਚਿਆ।
ਹੂੰ ਹੂੰ ਹੂੰ
ਫਿਰ ਤਾਂ ਤੇਰਾਂ ਉਮੀਦਵਾਰ ਨੇ ਇਹਨਾਂ ਦੇ, ਤੇਰਾਂ ਦੇ ਤੇਰਾਂ ਉਮੀਦਵਾਰ ਇਦਾਂ ਦੀ ਇਦਾਂ ਜਿਹੜੀ ਹੈਗੀ ਆ ਉਹ ਆਪਣੇ ਮੂੰਹ ਦੇ ਵਿੱਚੋਂ ਅੱਗ ਕੱਢਣਗੇ। ਤੇ ਫਿਰ ਇਹੀ ਹੈ ਨਾ ਕਿ ਸ਼ਾਇਦ ਮੈਨੂੰ ਲੱਗਦਾ ਉਡੀਕ ਹੋ ਰਹੀ ਹੈ ਕਿਸੇ ਚੀਜ਼ ਦੀ।
ਹੂੰ
ਉਹ ਚੀਜ਼ ਕਿਹੜੀ ਹੈ ਕਿ ਬੋਲਾਂ ਰਾਹੀਂ ਤਾਂ ਜਿਹੜੀ ਹੈਗੀ ਆ ਜੰਗ ਉਹ ਸ਼ੁਰੂ ਹੋ ਚੁੱਕੀ ਆ।
ਹੂੰ
ਸ਼ਾਇਦ ਹੁਣ ਇਹ ਜਿਹੜੀ ਹੈਗੀ ਆ ਉਹ ਫਿਜ਼ੀਕਲੀ ਜੰਗ ਦੀ ਉਡੀਕ ਕਰ ਰਹੇ ਆ ਕਿ ਕਦੋਂ ਭਾਈ ਇਹ ਖੁਦ ਲੜਨ, ਜਾਂ ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ ਕਿ ਕਦੋਂ ਇਹ ਜੱਫੋ ਜੱਫੀ ਹੋਣ, ਸ਼ਾਇਦ ਉਹਨਾਂ ਚੀਜ਼ਾਂ ਦੀ ਉਡੀਕ ਕਰ ਰਹੀ ਆ।
ਹੂੰ
ਪਰ ਮੈਂ ਉਸ ਦਿਨ ਵੀ ਕਿਹਾ ਸੀ, ਮੈਂ ਅੱਜ ਵੀ ਕਹਿਣਾ ਕਿ ਉਮੀਦਵਾਰ ਹੁੰਦਾ ਨਾ, ਉਮੀਦਵਾਰ ਦੇ ਮੂੰਹ ਦੇ ਵਿੱਚੋਂ ਐਦਾਂ ਦੇ ਸ਼ਬਦ ਜਿਹੜੇ ਆ ਉਹ ਸ਼ੋਭਾ ਨਹੀਂ ਦਿੰਦੇ।
ਹੂੰ
ਤੁਸੀਂ ਉਮੀਦਵਾਰ ਹੋ, ਤੁਸੀਂ ਲੀਡਰ ਹੋ, ਤੁਸੀਂ ਲੀਡ ਕਰ ਰਹੇ ਹੋ, ਲੋਕਾਂ ਨੇ ਤੁਹਾਨੂੰ ਐਮ ਪੀ ਬਣਾਇਆ, ਤੁਸੀਂ ਐਮ ਪੀ ਐਮ ਪੀ ਰਹੇ ਹੋ, ਠੀਕ ਆ, ਤਾਂ ਤੁਸੀਂ ਲੋਕਾਂ ਦੀ ਆਵਾਜ਼ ਚੁੱਕਦੇ ਰਹੇ ਹੋ।
ਹੂੰ ਹੂੰ
ਕੀ ਅਜਿਹੇ ਲੋਕ ਹੁਣ ਲੋਕਾਂ ਦੀ ਆਵਾਜ਼ ਚੁੱਕਣਗੇ ਜਿਹੜੇ ਡਰਾ ਕੇ ਧਮਕਾ ਕੇ ਵੋਟਾਂ ਲੈ ਕੇ ਜਾਂਦੇ ਨੇ?
ਹੂੰ
ਕੀ ਅਜਿਹੇ ਹੁਣ ਲੀਡਰ ਜਿਹੜੇ ਆ ਉਹ ਲੋਕਾਂ ਦੀ ਆਵਾਜ਼ ਚੁੱਕਣਗੇ ਜਿਹੜੇ ਸ਼ਰੇਆਮ ਆਪਣੇ ਲੋਕਾਂ ਨੂੰ, ਆਪਣੇ ਕਿਸਾਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਣ ਦੀ ਗੱਲ ਕਰਦੇ ਨੇ?
ਹੂੰ
ਕਿ ਐਸੇ ਹੁਣ ਲੀਡਰ ਜਿਹੜੇ ਆ ਪਾਰਲੀਮੈਂਟ ਦੇ ਵਿੱਚ ਜਾ ਕੇ ਆਵਾਜ਼ ਚੁੱਕਣਗੇ ਜਿਹੜੇ ਜੋ ਵੀ ਇਹਨਾਂ ਦੇ ਵਿਰੋਧ ਦੇ ਵਿੱਚ ਬੋਲਦਾ ਜਾਂ ਆਪਦਾ ਰੋਸ ਪ੍ਰਦਰਸ਼ਨ ਕਰਦਾ ਉਹਨੂੰ ਦਬਾਉਣ ਦੇ ਲਈ ਉਹਨਾਂ ਨੂੰ ਇਹ ਫੋਟੋਆਂ ਦੀਆਂ ਧਮਕੀਆਂ ਦਿੰਦੇ ਨੇ, ਉਹਨਾਂ ਨੂੰ ਇਹ ਜਿਹੜਾ ਹੈਗਾ ਜੇਲ੍ਹਾਂ ਦੇ ਵਿੱਚ ਸੁੱਟਣ ਦੀਆਂ ਧਮਕੀਆਂ ਦਿੰਦੇ ਨੇ, ਕਿ ਐਸੇ ਲੋਕਾਂ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਹੁਣ ਭੇਜਾਂਗੇ? ਤਾਂ ਇਹ ਵੱਡਾ ਸਵਾਲ ਜਿਹੜਾ ਉਹ ਵੀ ਖੜਾ ਹੁੰਦਾ।
ਹੂੰ
ਹਾਲਾਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਵੀ ਕੋਈ ਨਾ ਕੋਈ ਐਕਸ਼ਨ ਲੈ ਰਹੀਆਂ, ਕਿਉਂਕਿ ਸ਼ਿਕਾਇਤ ਜਿਹੜੀ ਉਹ ਵੀ ਪਹੁੰਚੀ ਆ, ਹੰਸ ਰਾਜ ਹੰਸ ਹੋਰਾਂ ਦੀ ਸ਼ਿਕਾਇਤ ਵੀ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕੀਤੀ ਗਈ, ਉਹਦੇ ਤੇ ਵੀ ਐਕਸ਼ਨ ਜਿਹੜਾ ਹੋ ਰਿਹਾ। ਤਾਂ ਇਹ ਵੀ ਸ਼ਿਕਾਇਤ ਜਿਹੜੀ ਹੈਗਾ ਜ਼ਰੂਰ ਪਹੁੰਚੇਗੀ, ਤਾਂ ਇਹਦੇ ਤੇ ਵੀ ਕੋਈ ਨਾ ਕੋਈ ਜਿਹੜਾ ਹੈਗਾ ਉਹ ਹੋਵੇਗਾ ਐਕਸ਼ਨ। ਪਰ ਵੱਡੀ ਗੱਲ ਇਹ ਹੈ ਕਿ ਭਾਜਪਾ ਦੀ ਹਰ ਲੀਡਰਸ਼ਿਪ ਨੂੰ ਵੀ ਸਮਝਣਾ ਚਾਹੀਦਾ ਹੈ ਕਿ ਭਾਈ ਕਿਸਾਨ ਸਿਰਫ ਆਪਣੇ ਸਵਾਲ ਲੈ ਕੇ ਖੜੇ ਹੁੰਦੇ ਨੇ, ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣੇ ਆ ਦਿਓ, ਨਹੀਂ ਦੇਣੇ ਨਾ ਦਿਓ। ਇਹਦੇ ਵਿੱਚ ਕਿਉਂਕਿ ਇਹ ਤਾਂ ਤੁਹਾਡੇ ਹੱਥ ਵੱਸ ਆ, ਪਹਿਲਾਂ ਹੀ ਪੁਲਿਸ ਪ੍ਰਸ਼ਾਸਨ ਇੰਨੀ ਪੁਲਿਸ ਇੰਨੀ ਇੰਨੀ ਲਾਤੀ ਜਾਂਦੀ ਹੈ, ਕਿਸਾਨਾਂ ਨੂੰ ਤਾਂ ਨੇੜੇ ਵੀ ਨਹੀਂ ਜਾਣ ਦਿੱਤਾ ਜਾਂਦਾ।
ਹੂੰ
ਪਰ ਆਪਦੇ ਉਮੀਦਵਾਰਾਂ ਨੂੰ, ਆਪਦੇ ਲੀਡਰਾਂ ਨੂੰ, ਆਪਦੇ ਵਰਕਰਾਂ ਨੂੰ ਇੰਨਾ ਕੁ ਸਮਝਾ ਜ਼ਰੂਰ ਦਿਓ ਕਿ ਸ਼ਬਦਾਂ ਤੇ ਕੰਟਰੋਲ ਜਿਹੜਾ ਜ਼ਰੂਰ ਰੱਖਿਆ ਜਾਵੇ, ਸ਼ਬਦਾਵਲੀ ਇੰਨੀ ਨਾ ਹੋਵੇ ਕਿ ਤੁਸੀਂ ਤਾਂ ਵੋਟਾਂ ਲੈ ਕੇ ਬਾਅਦ ਦੇ ਵਿੱਚ ਨਿਕਲ ਜਾਣਾ, ਜਿਹੜੇ ਵਰਕਰ ਉਹਨਾਂ ਦੇ ਨਾਲ ਸੀ ਪਿੰਡ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ, ਬਾਅਦ ਦੇ ਵਿੱਚ ਉਹਨਾਂ ਦਾ ਵੈਰ ਪੈ ਜਾਵੇ।
ਹੂੰ ਹੂੰ
ਹਾਂ, ਮੈਂ ਪਿਛਲੀ interview ਦੇ ਵਿੱਚ ਵੀ, ਵੀਡੀਓ ਦੇ ਵਿੱਚ ਵੀ ਕਿਹਾ ਸੀ, ਮੈਂ ਐਤਕੀ ਵੀ ਕਹਿਣਾ ਕਿ ਸ਼ਬਦਾਵਲੀ ਚਾਹੇ ਤਾਂ ਕਿਸਾਨਾਂ ਦੇ ਵੱਲੋਂ ਲੀਡਰਾਂ ਦੇ ਲਈ ਹੋ ਰਹੀ ਆ ਤੇ ਚਾਹੇ ਲੀਡਰਾਂ ਦੇ ਵੱਲੋਂ ਕਿਸਾਨਾਂ ਦੇ ਲਈ ਹੋ ਰਹੀ ਆ, ਦੋਨੋਂ ਪਾਸੇ ਸ਼ਬਦਾਵਲੀ ਦਾ ਧਿਆਨ ਰੱਖਣਾ ਲਾਜ਼ਮੀ ਆ। ਭਾਵ ਇੱਕ ਮਰਿਆਦਾ ਦੇ ਵਿੱਚ ਰਹਿ ਕੇ ਸ਼ਬਦ ਬੋਲਣੇ ਜਿਹੜੇ ਉਹ ਲਾਜ਼ਮੀ ਆ, ਤੇ ਕਿਸੇ ਤਰ੍ਹਾਂ ਦੀ ਹਿੰਸਕ ਨਾ ਤਾਂ ਕਿਸਾਨਾਂ ਵੱਲੋਂ ਤੇ ਨਾ ਹੀ ਲੀਡਰਾਂ ਵੱਲੋਂ ਕਿਸੇ ਤਰ੍ਹਾਂ ਦਾ ਨਾ ਹੋਣਾ ਚਾਹੀਦਾ, ਤੇ ਇਦਾਂ ਦੇ ਬੋਲ ਵੀ ਜਿਹੜੇ ਉਹ ਵੀ ਨਹੀਂ ਬੋਲਣੇ ਚਾਹੀਦੇ ਕਿ ਹਿੰਸਕ ਹੋਣ ਦੇ ਲਈ ਮਜਬੂਰ ਹੋਣਾ ਪੈ ਜੇ।
ਹੂੰ।
ਪਰ ਇੱਥੇ ਸ਼ਬਦ ਜਿਹੜੇ ਆ ਉਹ ਬਿਲਕੁਲ ਜਿਹੜੇ ਆ ਮਰਿਆਦਾ ਤੋਂ ਬਾਹਰ ਹੋ ਕੇ, ਸਾਰੀਆਂ ਹੱਦਾਂ ਪਾਰ ਕਰਕੇ, ਸਾਰੀਆਂ ਹੱਦਾਂ ਟੱਪ ਕੇ ਜਿਹੜੇ ਆ ਬੀਜੇਪੀ ਦੇ ਲੀਡਰਾਂ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਆ ਉਹ ਬੋਲੇ ਜਾ ਰਹੇ ਆ।